ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਤੁਹਾਨੂੰ ਇੱਕ ਹੋਰ ਪੰਜਾਬੀ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਕੱਲ੍ਹ ਵਾਲੀ ਕਹਾਣੀ ਦਾ ਪਾਰਟ 2 ਹੈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਇਸ ਕਹਾਣੀ ਨੂੰ ਵੀ ਬਹੁਤ ਸਾਰਾ ਪਿਆਰ ਦੇਣਾ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਸ਼ੇਰ ਤੇ ਗਿੱਦੜ ਦੀ ਰਹਿੰਦੀ ਕਹਾਣੀ। ਉਸ ਤੋਂ ਬਾਅਦ ਗਿੱਦੜ ਦੇ ਰਾਜਾ ਬਣਨ ਦੀ ਖੁਸ਼ੀ ਨੇ ਉਸ ਨੂੰ ਅੰਨ੍ਹਾ ਕਰ ਦਿੱਤਾ ਸੀ। ਸਾਰਾ ਜੀਵਨ ਤਾਂ ਉਹ ਦੱਬੂ ਬਣਿਆ ਰਿਹਾ ਸੀ। ਅੱਜ ਇੱਕ ਸ਼ੇਰ ਉਸ ਦਾ ਮੰਤਰੀ ਹੈ, ਸੇਵਕ ਹੈ, ਉਹ ਮਾਲਿਕ ਹੈ। ਉਸ ਅਹਿਸਾਸ ਨੇ ਉਸ ਨੂੰ ਪਾਗਲ ਕਰ ਦਿੱਤਾ ਸੀ। ਦੀਵਾਨਿਆਂ ਵਾਂਗ ਉਹ ਕਦੀ ਸ਼ੇਰ ਦੇ ਸਿੰਘਾਸਨ ਵੱਲ ਦੇਖਦਾ ਸੀ, ਕਦੀ ਮਾਣ ਨਾਲ ਚਿਹਰਾ ਚੁੱਕ-ਚੁੱਕ ਕੇ ਸੱਜੇ-ਖੱਬੇ ਦੇਖਦਾ ਸੀ। ਛੋਟੇ-ਮੋਟੇ ਸਾਰੇ ਜਾਨਵਰ ਇਹ ਤਾਂ ਜਾਣਦੇ ਸੀ ਕਿ ਉਹ ਗਿੱਦੜ ਸ਼ੇਰ ਦਾ ਸਾਥੀ ਹੈ, ਇਸ ਲਈ ਸਾਰੇ ਜਾਨਵਰ ਉਸ ਨੂੰ ਨਮਸਕਾਰ ਕਰਦੇ ਸਨ। ਇਸ ਲਈ ਸਾਰੇ ਜਾਨਵਰ ਉਸ ਨੂੰ ਨਮਸਕਾਰ ਕਰਦੇ ਸਨ। ਗਿੱਦੜ ਨੇ ਕਦੀ ਇਹ ਸੋਚਿਆ ਨਹੀਂ ਸੀ ਕਿ ਜਾਨਵਰ ਕੇਵਲ ਇਸ ਨੂੰ ਇਸ ਲਈ ਪ੍ਰਣਾਮ ਕਰਦੇ ਨੇ ਕਿ ਉਹ ਸ਼ੇਰ ਦਾ ਸਾਥੀ ਹੈ। ਉਹ ਤਾਂ ਇਹੀ ਸਮਝਦਾ ਸੀ ਕਿ ਉਹ ਲੋਕ ਮੇਰੀ ਤਾਕਤ ਤੋਂ ਡਰਦੇ ਨੇ। ਹੰਕਾਰ ਹਰ ਜੀਵ ਦਾ ਦੁਸ਼ਮਣ ਹੁੰਦਾ ਏ। ਹੰਕਾਰ ਉਸ ਨੂੰ ਲੈ ਡੁੱਬਦਾ ਏ। ਉਧਰ ਸ਼ੇਰ ਪਹਾੜੀ ਤੇ ਬੈਠਿਆਂ ਦੂਰ ਤੋਂ ਆਉਣ ਜਾਣ ਵਾਲੇ ਜਾਨਵਰਾਂ ਨੂੰ ਦੇਖ ਰਿਹਾ ਸੀ। ਉਸ ਨੂੰ ਵੀ ਜੀਵਨ ਵਿੱਚ ਪਹਿਲੀ ਵਾਰੀ ਸ਼ਾਂਤੀ ਮਿਲੀ ਸੀ। ਅੱਜ ਉਸ ਨੇ ਕੋਈ ਸ਼ਿਕਾਰ ਨਹੀਂ ਸੀ ਕਰਨਾ। ਅੱਜ ਤੋਂ ਤਾਂ ਸ਼ਿਕਾਰ ਕਰਨ ਦਾ ਕੰਮ ਸਿਰਫ ਗਿੱਦੜ ਦਾ ਹੀ ਸੀ। ਤਦ ਸ਼ੇਰ ਨੇ ਦੇਖਿਆ ਕਿ ਇੱਕ ਹਾਥੀ ਉਸ ਵੱਲ ਜੰਗਲ ਵੱਲ ਵਧਿਆ ਚਲਿਆ ਆ ਰਿਹਾ। ਸੁਭਾਅ ਵਸ ਸ਼ੇਰ ਉਸ ਤੇ ਹਮਲਾ ਕਰਨ ਲਈ ਦੌੜਿਆ, ਪਰ ਅਚਾਨਕ ਹੀ ਉਸ ਨੂੰ ਯਾਦ ਆ ਗਿਆ ਕਿ ਅੱਜ ਤੋਂ ਤਾਂ ਮੈਂ ਸ਼ਿਕਾਰ ਨਹੀਂ ਕਰਨਾ, ਇਹ ਕੰਮ ਤਾਂ ਗਿੱਦੜ ਹੀ ਕਰੇਗਾ। ਸ਼ੇਰ ਦੌੜਦਿਆਂ ਦੌੜਦਿਆਂ ਗੁਫਾ ਵਿੱਚ ਗਿੱਦੜ ਦੇ ਕੋਲ ਆਇਆ ਤੇ ਬੋਲਿਆ, "ਮਹਾਰਾਜ ਉੱਠੋ, ਸ਼ਿਕਾਰ ਆਇਆ ਏ, ਉਹ ਵੀ ਹਾਥੀ।" "ਕੀ ਕਿਹਾ? ਸਾਡਾ ਸ਼ਿਕਾਰ ਆ ਗਿਆ ਏ? ਓਏ, ਅਸੀਂ ਰਾਜਾ ਹਾਂ, ਸਾਡਾ ਕੰਮ ਹੀ ਸ਼ਿਕਾਰ ਖੇਡਣਾ। ਚਲੋ ਸੇਵਕ, ਅਸੀਂ ਚੱਲਦੇ ਹਾਂ।" ਇੰਜ ਕਹਿੰਦੇ ਹੋਏ ਗਿੱਦੜ ਸ਼ੇਰ ਦੀ ਤਰ੍ਹਾਂ ਦਹਾੜਨ ਲੱਗਾ। ਉਸ ਦੀ ਫਟੀ ਜਿਹੀ ਆਵਾਜ਼ ਸੁਣ ਕੇ ਸ਼ੇਰ ਮਨ ਹੀ ਮਨ ਵਿੱਚ ਹੱਸ ਰਿਹਾ ਸੀ। "ਕਿਉਂ ਮੰਤਰੀ ਜੀ, ਸਾਡੀ ਆਵਾਜ਼ ਵਿੱਚ ਪੂਰਾ ਰੋਅਬ ਹੈ ਜਾਂ ਨਹੀਂ?" "ਹਾਂ ਮਹਾਰਾਜ, ਤੁਹਾਡੀ ਇਸ ਆਵਾਜ਼ ਨੂੰ ਸੁਣ ਕੇ ਤਾਂ ਜੰਗਲ ਦੇ ਛੋਟੇ-ਮੋਟੇ ਜਾਨਵਰ ਕਦੋਂ ਦੇ ਭੱਜ ਖੜ੍ਹੇ ਹੋਣਗੇ। ਅਜਿਹਾ ਹੀ ਹੁੰਦਾ ਹੈ ਰਾਜਾ, ਸਾਡਾ ਸਰੀਰ ਬਿਲਕੁਲ ਹਾਥੀ ਵਰਗਾ ਨਹੀਂ ਲੱਗਦਾ ਨਾ?" "ਹਾਂ ਹਾਂ, ਲੱਗਦਾ ਏ, ਪਰ ਹੁਣ ਜਲਦੀ ਚੱਲੋ ਮਹਾਰਾਜ, ਉਹ ਹਾਥੀ।" "ਚਲੋ ਮੰਤਰੀ ਜੀ, ਤੁਸੀਂ ਸਾਡੇ ਪਿੱਛੇ-ਪਿੱਛੇ ਆਓ, ਕਿਉਂਕਿ ਅਸੀਂ ਤੁਹਾਡੇ ਤੋਂ ਪਹਿਲਾਂ ਉੱਥੇ ਪੁੱਜ ਕੇ ਉਸ ਹਾਥੀ ਦਾ ਕਲਿਆਣ ਕਰਨਾ ਏ।" ਗਿੱਦੜ ਨੂੰ ਤਾਂ ਆਪਣੇ ਆਪ ਤੇ ਪੂਰਾ ਵਿਸ਼ਵਾਸ ਸੀ ਕਿ ਹਾਥੀ ਨੂੰ ਪਲ ਭਰ ਵਿੱਚ ਮਾਰ ਮੁਕਾਵਾਂਗਾ। ਆਖਿਰ ਇਹ ਸ਼ੇਰ ਵੀ ਤਾਂ ਉਸ ਨੂੰ ਐਵੇਂ ਹੀ ਮਾਰਦਾ ਸੀ।
ਹਾਥੀ ਪਹਾੜੀ ਤੇ ਖੜ੍ਹਾ ਚਿੰਘਾੜ ਰਿਹਾ ਸੀ। ਉਧਰ ਗਿੱਦੜ ਨੂੰ ਵੀ ਉਸ ਦੇ ਦੇਖ ਕੇ ਦਹਾੜਨ ਲੱਗਾ। ਉਸ ਨੇ ਹਾਥੀ ਦੇ ਸਾਹਮਣੇ ਪਹੁੰਚ ਕੇ ਇੱਕ ਲੰਮੀ ਛਾਲ ਮਾਰੀ ਅਤੇ ਹਾਥੀ ਤੇ ਹਮਲਾ ਕਰ ਦਿੱਤਾ। ਐਵੇਂ ਹੀ ਸ਼ੇਰ ਕਰਿਆ ਕਰਦਾ ਸੀ। ਉਹ ਬਿਲਕੁਲ ਸ਼ੇਰ ਦੀ ਨਕਲ ਕਰ ਰਿਹਾ ਸੀ। ਹਾਥੀ ਨੇ ਇੱਕ ਗਿੱਦੜ ਨੂੰ ਆਪਣੇ ਉੱਪਰ ਹਮਲਾ ਕਰਦੇ ਦੇਖਿਆ ਤਾਂ ਉਸ ਦੇ ਗੁੱਸੇ ਦਾ ਕੋਈ ਟਿਕਾਣਾ ਨਾ ਰਿਹਾ। ਜਦੋਂ ਉਸ ਦੇ ਗੁੱਸੇ ਦਾ ਕੋਈ ਟਿਕਾਣਾ ਨਾ ਰਿਹਾ ਤਾਂ ਉਹ ਗਿੱਦੜ ਨੂੰ, ਇੱਕ ਗਿੱਦੜ ਦੀ ਇਹ ਮਜਾਲ ਉਹ ਸੋਚ ਕੇ ਕਿ ਹਾਥੀ ਤੇ ਹਮਲਾ ਕਰੇ। ਬਸ ਫਿਰ ਕੀ ਸੀ, ਉਸ ਨੇ ਗਿੱਦੜ ਨੂੰ ਆਪਣੀ ਸੁੰਡ ਵਿੱਚ ਲਪੇਟ ਕੇ ਉੱਪਰ ਚੁੱਕਿਆ ਅਤੇ ਫਿਰ ਧਰਤੀ ਤੇ ਪਟਕਾ ਦਿੱਤਾ। ਜਿਵੇਂ ਹੀ ਗਿੱਦੜ ਉੱਠਣ ਲੱਗਿਆ ਤਾਂ ਹਾਥੀ ਨੇ ਆਪਣਾ ਪੈਰ ਉਸ ਦੇ ਢਿੱਡ ਤੇ ਰੱਖ ਦਿੱਤਾ ਤੇ ਸਦਾ ਲਈ ਉਸ ਨੂੰ ਮਿੱਠੀ ਨੀਂਦ ਸੁਆ ਦਿੱਤਾ। ਸ਼ੇਰ ਦੂਰ ਖੜ੍ਹਾ ਹੱਸਦਾ ਰਿਹਾ ਸੀ। ਹੱਸਦੇ ਹੱਸਦੇ ਉਸ ਦੇ ਮੂੰਹ ਵਿੱਚੋਂ ਇੱਕੋ ਹੀ ਵਾਕ ਨਿਕਲਿਆ, ਮੂਰਖ ਬੇਮੌਤ ਮਾਰਿਆ ਗਿਆ। ਕਿਉਂਕਿ ਉਸ ਨੂੰ ਹੰਕਾਰ ਸੀ ਕਿ ਉਹ ਸਭ ਕੁਝ ਕਰ ਸਕਦਾ ਏ, ਪਰ ਹੰਕਾਰ ਦਾ ਸਿਰ ਹਮੇਸ਼ਾ ਨੀਵਾਂ ਹੁੰਦਾ ਏ, ਕਿਉਂਕਿ ਹਮੇਸ਼ਾ ਤਾਕਤ ਨਾਲ ਹੀ ਨਹੀਂ ਜਿੱਤਿਆ ਜਾ ਸਕਦਾ, ਬੁੱਧੀ ਦਾ ਪ੍ਰਯੋਗ ਵੀ ਕਰਨਾ ਚਾਹੀਦਾ ਏ। ਇਸ ਲਈ ਸਾਨੂੰ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ ਤੇ ਸਾਨੂੰ ਹਮੇਸ਼ਾ ਹੰਕਾਰ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਹੰਕਾਰ ਨਾਲ ਹਮੇਸ਼ਾ ਸਾਡੀ ਹਾਰ ਹੁੰਦੀ ਹੈ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਅਸੀਂ ਤੁਹਾਨੂੰ ਇੱਕ ਹੋਰ ਕਹਾਣੀ ਸੁਣਾਉਂਦੇ ਹਾਂ। ਉਹਨਾਂ ਦਿਨਾਂ ਵਿੱਚ ਕਾਫੀ ਤੇਜ਼ ਗਰਮੀ ਪੈ ਰਹੀ ਸੀ। ਬਾਦਸ਼ਾਹ ਅਕਬਰ ਆਪਣੇ ਕੁਝ ਦਰਬਾਰੀਆਂ ਦੇ ਨਾਲ ਬੇੜੀ ਵਿੱਚ ਸੈਰ ਲਈ ਗਏ ਸਨ। ਜਦ ਬੇੜੀ ਨਦੀ ਦੇ ਵਿੱਚੋਂ ਵਿੱਚੋਂ ਪਹੁੰਚੀ ਤਾਂ ਬਾਦਸ਼ਾਹ ਨੂੰ ਵਿਅੰਗ ਸੁੱਝਿਆ। ਬਾਦਸ਼ਾਹ ਇੱਕ ਤਿਨਕਾ ਦਿਖਾ ਕੇ ਬੋਲੇ, ਜਿਹੜਾ ਇਸ ਤਿਨਕੇ ਦਾ ਸਹਾਰਾ ਲੈ ਕੇ ਨਦੀ ਪਾਰ ਕਰ ਲਵੇਗਾ, ਉਸ ਨੂੰ ਮੈਂ ਇੱਕ ਦਿਨ ਲਈ ਬਾਦਸ਼ਾਹ ਬਣਾ ਦਿਆਂਗਾ। ਦਰਬਾਰੀ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ। ਬੀਰਬਲ ਬੋਲਿਆ, ਮੈਂ ਇਹ ਕੰਮ ਕਰ ਸਕਦਾ ਹਾਂ, ਮਗਰ ਬਾਦਸ਼ਾਹ ਬਣਨ ਦੇ ਬਾਅਦ। ਬਾਦਸ਼ਾਹ ਅਕਬਰ ਬੋਲੇ, ਠੀਕ ਹੈ, ਅੱਜ ਦੇ ਦਿਨ ਲਈ ਮੈਂ ਤੈਨੂੰ ਬਾਦਸ਼ਾਹ ਬਣਾਉਂਦਾ ਹਾਂ। ਰਾਜ ਪਾਟ, ਮਹਿਲ ਅਤੇ ਅੰਗ ਰੱਖਿਅਕਾਂ ਨੂੰ ਤੈਨੂੰ ਸੌਂਪਦਾ ਹਾਂ। ਇਸ ਤਿਨਕੇ ਨੂੰ ਤੂੰ ਰਾਜ ਡੰਡ ਸਮਝੋ ਅਤੇ ਇਸ ਦੇ ਸਹਾਰੇ ਨਦੀ ਪਾਰ ਕਰਕੇ ਦਿਖਾਓ, ਵਰਨਾ ਮੈਂ ਤੈਨੂੰ ਮੌਤ ਦੀ ਸਜ਼ਾ ਦਵਾਂਗਾ। ਇੰਨਾ ਕਹਿ ਕੇ ਉਹਨਾਂ ਨੇ ਹੱਥ ਦਾ ਤਿਨਕਾ ਬੀਰਬਲ ਨੂੰ ਫੜਾ ਦਿੱਤਾ। ਬੀਰਬਲ ਤਿਨਕਾ ਲੈ ਕੇ ਨਦੀ ਵਿੱਚ ਛਲਾਂਗ ਮਾਰਨ ਵਾਂਗ ਹੋਇਆ। ਛਲਾਂਗ ਮਾਰਨ ਤੋਂ ਪਹਿਲਾਂ ਉਸਨੇ ਅੰਗ ਰੱਖਿਆਂ ਨੂੰ ਕਿਹਾ ਕਿ ਇਸ ਸਮੇਂ ਮੈਂ ਰਾਜਾ ਹਾਂ, ਤੁਸੀਂ ਆਪਣੇ ਫਰਜ਼ ਦਾ ਪਾਲਣ ਕਰੋ। ਸੁਣਦੇ ਹੀ ਅੰਗ ਰੱਖਿਆਂ ਨੇ ਉਹਨਾਂ ਨੂੰ ਫੜ ਲਿਆ ਅਤੇ ਬੋਲੇ, ਤੁਸੀਂ ਰਾਜਾ ਹੋ, ਇਸ ਲਈ ਅਸੀਂ ਤੁਹਾਨੂੰ ਜਾਨ ਜੋਖਮ ਦਾ ਕੰਮ ਨਹੀਂ ਕਰਨ ਦਵਾਂਗੇ। ਬੀਰਬਲ ਨੇ ਕਾਫੀ ਸਮਝਾਇਆ ਪਰ ਉਹ ਨਹੀਂ ਮੰਨੇ। ਐਨੇ ਵਿੱਚ ਬੇੜੀ ਦੇ ਦੂਸਰੇ ਕਿਨਾਰੇ ਤੇ ਬੇੜੀ ਜਾ ਲੱਗੀ। ਬਾਦਸ਼ਾਹ ਅਕਬਰ ਬੋਲੇ, ਬੀਰਬਲ, ਤੂੰ ਹਾਰ ਗਿਆ। ਹਾਰ ਕਿੱਥੇ ਗਿਆ ਜਹਾਂਪਨਾਹ? ਬੀਰਬਲ ਬੋਲਿਆ, ਇਸ ਤਿਨਕੇ ਦੇ ਸਹਾਰੇ ਤੁਸੀਂ ਮੈਨੂੰ ਨਦੀ ਪਾਰ ਕਰਨ ਲਈ ਕਿਹਾ ਸੀ ਤੇ ਉਹ ਨਦੀ ਮੈਂ ਪਾਰ ਕਰ ਦਿੱਤੀ। ਇਹ ਮੇਰੇ ਕੋਲ ਹੀ ਆ ਨਾ, ਤਾਂ ਅੰਗ ਰੱਖਿਅਕ ਨਦੀ ਵਿੱਚ ਛਲਾਂਗ ਮਾਰਨ ਤੋਂ ਮੈਨੂੰ ਕਿਉਂ ਰੋਕਦੇ? ਤਦ ਮੈਂ ਨਦੀ ਵਿੱਚ ਡੁੱਬ ਜਾਂਦਾ।
ਬਾਦਸ਼ਾਹ ਅਕਬਰ ਹੱਸ ਕੇ ਬੋਲੇ, "ਬੀਰਬਲ, ਤੇਰੇ ਤੋਂ ਤਾਂ ਜਿੱਤਣਾ ਸੱਚਮੁੱਚ ਬਹੁਤ ਮੁਸ਼ਕਲ ਹੈ।" ਇੱਕ ਵਾਰ ਆਗਰਾ ਸਿਰਫ ਤਾਜ ਮਹਿਲ ਦੇ ਲਈ ਨਹੀਂ, ਸਗੋਂ ਜੁੱਤੀਆਂ ਲਈ ਵੀ ਮਸ਼ਹੂਰ ਹੈ। ਬਾਦਸ਼ਾਹ ਦੇ ਜ਼ਮਾਨੇ ਤੋਂ ਹੀ ਉੱਥੇ ਜੁੱਤੀਆਂ ਦਾ ਉਦਯੋਗ ਤਰੱਕੀ ਤੇ ਹੁੰਦਾ ਸੀ। ਖੁਦ ਬਾਦਸ਼ਾਹ ਆਗਰਾ ਦੀਆਂ ਬਿਹਤਰੀਨ ਜੁੱਤੀਆਂ ਪਹਿਨਣ ਦੇ ਸ਼ੌਕੀਨ ਸਨ। ਇੱਕ ਵਾਰ ਬਾਦਸ਼ਾਹ ਅਕਬਰ ਨੇ ਬੜੀ ਖੋਜਬੀਨ ਤੇ ਬਾਅਦ ਆਪਣੇ ਲਈ ਸ਼ਾਨਦਾਰ ਜੁੱਤੀਆਂ ਮੰਗਵਾਈਆਂ। ਉਸ ਦਿਨ ਦਰਬਾਰ ਵਿੱਚ ਸਮਰਾਟ ਦੀਆਂ ਜੁੱਤੀਆਂ ਦੀ ਚਰਚਾ ਚੱਲ ਰਹੀ ਸੀ। ਹਰ ਕੋਈ ਬਾਦਸ਼ਾਹ ਦੀ ਚਾਪਲੂਸੀ ਵਿੱਚ ਉਹਨਾਂ ਜੁੱਤੀਆਂ ਦੀ ਤਾਰੀਫ ਦੇ ਪੁਲ ਬੰਨ੍ਹ ਰਿਹਾ ਸੀ। ਕੁਝ ਦੇਰ ਬਾਅਦ ਜਦ ਦਰਬਾਰ ਵਿੱਚ ਬੀਰਬਲ ਨੇ ਕਦਮ ਰੱਖਿਆ, ਉਹਨਾਂ ਨੂੰ ਵੀ ਬਾਦਸ਼ਾਹ ਦੀਆਂ ਜੁੱਤੀਆਂ ਦੇ ਬਾਰੇ ਵਿੱਚ ਦੱਸਿਆ ਗਿਆ। ਜੁੱਤੀਆਂ ਦੇਖਦੇ ਬਾਦਸ਼ਾਹ ਸਲਾਮਤ ਤੋਂ ਪੁੱਛਿਆ, "ਆਲਮਪਨਾਹ, ਇਹ ਜੁੱਤੀਆਂ ਕਿੰਨੇ ਦੀਆਂ ਨੇ?" "ਪੂਰੇ 200 ਰੁਪਈਏ ਦੀਆਂ," ਬਾਦਸ਼ਾਹ ਨੇ ਉੱਤਰ ਦਿੱਤਾ। "ਫਿਰ ਇੱਕ ਜੁੱਤੀ ਕਿੰਨੇ ਦੀ ਪਈ?" ਬੀਰਬਲ ਨੇ ਪੁੱਛਿਆ। "100 ਰੁਪਏ ਦੀ," ਬਾਦਸ਼ਾਹ ਨੇ ਤੁਰੰਤ ਉੱਤਰ ਦਿੱਤਾ। ਕਿੰਤੂ ਤਦ ਹੀ ਉਹਨਾਂ ਨੇ ਧਿਆਨ ਆਪਣੇ ਉੱਤਰ ਤੇ ਗਿਆ ਤਾਂ ਸ਼ਰਮਸਾਰ ਰਹਿ ਗਏ। ਵਿਚਾਰੇ ਦਰਬਾਰੀਆਂ ਤੋਂ ਉਸ ਸਮੇਂ ਹੱਸਣਾ ਬਣ ਰਿਹਾ ਸੀ ਤੇ ਨਾ ਹੀ ਰੋਣਾ। ਬੀਰਬਲ ਦਾ ਸਵਾਲ ਹੀ ਅਜਿਹਾ ਸੀ। ਇਸ ਤਰ੍ਹਾਂ ਬੀਰਬਲ ਇੱਕ ਬਹੁਤ ਹੀ ਬੁੱਧੀਮਾਨ ਆਦਮੀ ਸੀ। ਉਸ ਕੋਲ ਹਰ ਸਵਾਲ ਦਾ ਜਵਾਬ ਹੁੰਦਾ ਸੀ। ਇੱਕ ਵਾਰ ਇੱਕ ਦਿਨ ਬੀਰਬਲ ਨੂੰ ਕਿਸੇ ਕਾਰਨ ਵਜੋਂ ਕਾਬਲ ਜਾਣਾ ਪਿਆ। ਉਹਨਾਂ ਦਾ ਪਹਿਰਾਵਾ ਤੇ ਚਾਲ-ਢਾਲ ਦੇਖ ਕੇ ਉੱਥੇ ਦੇ ਲੋਕਾਂ ਨੇ ਉਹਨਾਂ ਦੇ ਬਾਰੇ ਵਿੱਚ ਜਾਣਨ ਦੀ ਇੱਛਾ ਹੋਈ। ਲੋਕਾਂ ਨੇ ਖੋਜਬੀਨ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਦਿੱਲੀ ਤੋਂ ਆਇਆ ਏ, ਉੱਥੇ ਦਾ ਕੋਈ ਜਾਸੂਸ ਹੈ। ਉਸ ਦੇਸ਼ ਦੇ ਬਾਦਸ਼ਾਹ ਨੂੰ ਇਸ ਦੀ ਖਬਰ ਦਿੱਤੀ ਗਈ। ਬਾਦਸ਼ਾਹ ਨੇ ਤੁਰੰਤ ਬੀਰਬਲ ਨੂੰ ਬੁਲਾਇਆ ਅਤੇ ਪੁੱਛਿਆ, "ਤੂੰ ਕੌਣ ਹੈ?" ਬੀਰਬਲ ਨੇ ਕਿਹਾ, "ਮੈਂ ਯਾਤਰੀ ਹਾਂ। ਨਵੇਂ-ਨਵੇਂ ਨਗਰਾਂ ਨੂੰ ਦੇਖਣ ਦੀ ਇੱਛਾ ਨਾਲ ਦੇਸ-ਦੇਸ ਵਿੱਚ ਘੁੰਮਦਾ ਫਿਰਦਾ ਹਾਂ।" "ਤੂੰ ਦੇਸ-ਦੇਸ ਵਿੱਚ ਫਿਰਨ ਵਾਲੇ ਹੋ ਤਾਂ ਦੱਸੋ, ਸਾਡੇ ਜਿਹਾ ਹੋਰ ਵੀ ਬਾਦਸ਼ਾਹ ਦੇਖਣ ਵਿੱਚ ਆਇਆ ਕਿਧਰੇ?" ਕਾਬਲ ਦੇ ਬਾਦਸ਼ਾਹ ਨੇ ਪੁੱਛਿਆ। "ਜਹਾਂਪਨਾਹ, ਤੁਸੀਂ ਤਾਂ ਪੂਰਨਮਾਸੀ ਦੇ ਚੰਨ ਵਾਂਗ ਹੋ ਅਤੇ ਸਾਡਾ ਬਾਦਸ਼ਾਹ ਦੂਜ ਦੇ ਚੰਨ ਵਾਂਗ ਆ," ਬੀਰਬਲ ਨੇ ਬਾਦਸ਼ਾਹ ਦੀ ਤਾਰੀਫ ਕਰਨ ਵਾਲੇ ਅੰਦਾਜ਼ ਵਿੱਚ ਕਿਹਾ। ਇਹ ਸੁਣ ਕੇ ਕਾਬਲ ਦਾ ਬਾਦਸ਼ਾਹ ਬਹੁਤ ਖੁਸ਼ ਹੋਇਆ। ਉਸਨੇ ਬੀਰਬਲ ਨੂੰ ਛੱਡ ਦੇਣ ਦਾ ਹੁਕਮ ਦੇ ਕੇ ਬੜੇ ਆਦਰ ਨਾਲ ਆਪਣੀ ਸਭਾ ਵਿੱਚ ਬੈਠਣ ਦਾ ਸਥਾਨ ਦਿੱਤਾ। ਸਭਾ ਖਤਮ ਹੋਣ ਤੇ ਬੀਰਬਲ ਨੂੰ ਕੱਪੜੇ ਅਤੇ ਗਹਿਣੇ ਦੇ ਕੇ ਵਿਦਾ ਕੀਤਾ। ਜਦ ਬੀਰਬਲ ਵਾਪਸ ਦਿੱਲੀ ਆਏ ਤਾਂ ਘਰ ਵਾਲਿਆਂ ਨੂੰ ਕਾਬਲ ਦਾ ਸਭ ਹਾਲ ਦੱਸਿਆ ਗਿਆ। ਇਹ ਗੱਲ ਫੈਲਦੇ ਫੈਲਦੇ ਬੀਰਬਲ ਦੇ ਦੁਸ਼ਮਣਾਂ ਤੱਕ ਜਾ ਪਹੁੰਚੀ ਅਤੇ ਉਹਨਾਂ ਨੇ ਅਕਬਰ ਬਾਦਸ਼ਾਹ ਦੇ ਕੰਨ ਭਰ ਦਿੱਤੇ। ਦੂਜੇ ਦਿਨ ਜਦ ਦਰਬਾਰ ਭਰ ਗਿਆ, ਤਦ ਅਕਬਰ ਬਾਦਸ਼ਾਹ ਨੇ ਬੀਰਬਲ ਤੋਂ ਪੁੱਛਿਆ, "ਕਾਬਲ ਦਾ ਸਾਰਾ ਹਾਲ ਵਿਸਤਾਰਪੂਰਵਕ ਦੱਸੋ।"
ਬੀਰਬਲ ਨੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੋ ਹੋਇਆ ਸਾਰਾ ਕੁਝ ਕਹਿ ਸੁਣਾਇਆ। ਜਦ ਬਾਦਸ਼ਾਹ ਨੇ ਕਾਬਲ ਦੇ ਬਾਦਸ਼ਾਹ ਨੂੰ ਪੂਰਨਮਾਸੀ ਦੇ ਚੰਨ ਵਾਂਗ ਵੱਡਾ ਅਤੇ ਆਪਣੇ ਨੂੰ ਦੂਜ ਦੇ ਚੰਨ ਵਾਂਗ ਸੁਣਿਆ ਤਾਂ ਉਹਨਾਂ ਦਾ ਕਾਰਨ ਪੁੱਛਿਆ। ਬੀਰਬਲ ਨੇ ਤੁਰੰਤ ਕਿਹਾ, ਹਜ਼ੂਰ, ਪੂਰਨਮਾਸੀ ਦਾ ਚੰਦਰਮਾ ਚਾਹੇ ਕਿੰਨਾ ਵੱਡਾ ਕਿਉਂ ਨਾ ਹੋਵੇ, ਪਰ ਉਸ ਨੂੰ ਕੋਈ ਮੰਨਦਾ ਨਹੀਂ। ਇਸ ਦੇ ਉਲਟ ਦੂਜ ਦਾ ਚੰਨ ਬਹੁਤ ਛੋਟਾ ਹੁੰਦਾ ਹੈ, ਤਦ ਵੀ ਹਿੰਦੂ ਅਤੇ ਮੁਸਲਮਾਨ ਬਹੁਤ ਹੀ ਪ੍ਰੇਮ ਨਾਲ ਉਸ ਦੇ ਦਰਸ਼ਨ ਕਰਦੇ ਨੇ। ਉਗਦੇ ਹੋਏ ਚੰਦਰਮਾ ਨੂੰ ਦੇਖਣ ਲਈ ਲੋਕ ਉਤਾਵਲੇ ਰਹਿੰਦੇ ਨੇ। ਮੁਸਲਮਾਨੀ ਮਹੀਨੇ ਦਾ ਆਰੰਭ ਦੂਜ ਤੋਂ ਹੁੰਦਾ ਏ। ਨੌਕਰ ਲੋਕ ਦੂਜ ਨੂੰ ਸ਼ੁਭ ਮੰਨ ਕੇ ਉਸ ਦਿਨ ਤੋਂ ਕੰਮ ਸ਼ੁਰੂ ਕਰਦੇ ਨੇ। ਸਭ ਤੋਂ ਵੱਡੀ ਗੱਲ ਕਿ ਇਹ ਇੱਕੋ ਰੋਜ਼ਾਨਾ ਵਧਦਾ ਰਹਿੰਦਾ ਏ। ਹੁਣ ਤੁਸੀਂ ਦੱਸੋ ਕਿ ਕਾਬਲ ਦੇ ਬਾਦਸ਼ਾਹ ਨੂੰ ਪੂਰਨਮਾਸੀ ਦਾ ਚੰਨ ਅਤੇ ਤੁਹਾਨੂੰ ਦੂਜ ਦਾ ਚੰਨ ਦੱਸਣ ਵਿੱਚ ਕਿਹੜੀ ਪ੍ਰਸ਼ੰਸਾ ਜ਼ਿਆਦਾ ਹੋਈ? ਇਹ ਗੱਲ ਸੁਣ ਕੇ ਅਕਬਰ ਬਾਦਸ਼ਾਹ ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਸਾਰੇ ਦਰਬਾਰੀ ਵੀ ਉਸ ਦੀ ਬੁੱਧੀ ਦੀ ਪ੍ਰਸ਼ੰਸਾ ਕਰਨ ਲੱਗੇ। ਇਸ ਤਰ੍ਹਾਂ ਜੇਕਰ ਤੁਹਾਨੂੰ ਸਾਡੀਆਂ ਅੱਜ ਦੀਆਂ ਕਹਾਣੀਆਂ ਪਸੰਦ ਆਈਆਂ ਹੋਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।